ਗੁਰਮਤਿ ਅਸਲ 'ਚ ਇਹਨਾਂ ਨਿਚੋੜ ਕੀ ਕੱਢਦੀ ਹੈ, ਬੰਦੇ ਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਬੰਦੇ ਦਾ ਜੀਵਨ ਹੋਣਾ ਚਾਹੀਦਾ, ਜਿਨ੍ਹਾਂ ਨੇ ਬਾਣੀ ਰਚੀ ਹੈ ਉਹ ਦਸਾਂ ਨਹੁੰਆਂ ਦੀ ਕਿਰਤ ਕਰਦੇ ਸੀ। ਜੋ ਪ੍ਰਾਣੀ ਗੋਵਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਆਂਦਾ ਜਿਹੜਾ ਵੀ ਮਨੁੱਖ ਨਾ ਗੋਬਿੰਦ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਯਾਦ ਕਰਦਾ ਹੈ।
ਯਾਦ ਮਤਲਬ ਫਿਰ ਕਿਵੇਂ ਕਰੇ?
ਹਿਰਦੇ 'ਚ ਯਾਦ ਅਸੀਂ ਉਹਨੂੰ ਕਰਦੇ ਹਾਂ ਜਿਹਨੂੰ ਅਸੀਂ ਵੇਖਿਆ ਹੋਵੇ, ਜਿਹਨੂੰ ਜਾਣਦੇ ਹੋਈਏ।
ਇਹ ਤਾਂ ਗੱਲ ਹੈ, ਤੂੰ ਜਿਹਨੂੰ ਜਿਹਨੂੰ ਆਪਾਂ ਜਾਣਦੇ ਨਹੀਂ, ਵੇਖਿਆ ਨਹੀਂ, ਉਹਨੂੰ ਕੀ ਯਾਦ ਵੀ ਕੀ ਕਰੂਗਾ ਬੰਦਾ?
ਸਿਮਰਨ ਵੀ ਉਸੇ ਦਾ ਕਰ ਸਕਦੇ ਹਾਂ। ਉਹਨੇ ਸਾਰੇ ਆਖੀ ਜਾਂਦੇ ਵੀ ਜਿਹੜੀ ਕੌਣ ਸਿਮਰਨ ਕਰਦੀ ਹੈ।
ਆ ਉਦਾਹਰਨਾਂ ਤਾਂ ਫਿਰ ਇਹ ਕੋਈ ਦਿੰਦੇ ਵੀ ਉਹ ਕਿਤੇ ਆਂਡਾ ਰੱਖ ਆਉਂਦੀ ਪਹਾੜਾਂ ਪੂੜਾਂ ਇੱਥੇ ਤੁਰੀ ਫਿਰਦੀ, ਫਿਰ ਉਹਦਾ ਧਿਆਨ ਨਹੀਂ ਕਰ।
ਨਹੀਂ ਨਹੀਂ, ਫਿਰ ਉਹਨੇ ਆਂਡੇ ਨੂੰ ਵੇਖਿਆ ਨਾ।
ਉਹ ਗੱਲ ਹੋ ਸਕਦੀ ਹੈ, ਕਿਉਂਕਿ ਆਪਾਂ ਤਾਂ ਉੱਥੇ ਬਾਬਿਆਂ ਤੋਂ ਸੁਣਿਆ ਵੀ ਜਾਂ ਕਛੂਏ ਦੀ ਉਦਾਹਰਨ ਦਿੰਦੇ ਜਾਂ ਕੂੰਜ ਦੀ, ਹੰਸ ਦੀ ਦਿੰਦੇ, ਇਹੋ ਜਿਹੀਆਂ ਉਦਾਹਰਨਾਂ ਦਿੰਦੇ ਆ ਤੇ ਸੁਣਿਆ ਹੈ। ਪਰ ਕਰਨਾ ਕੀ ਚਾਹੀਦਾ ਹੈ ਆਪਾਂ ਨੂੰ?
ਉਹਨਾਂ ਯਾਰ ਕੋਈ ਕੇਸ ਸਾਰੀ ਗੱਲ ਖੁੱਲੀ ਹੈ।
ਰੱਬ ਤੁਹਾਨੂੰ
ਪੰਜਵੇਂ ਪਾਤਸ਼ਾਹ ਦੱਸਦੇ ਹੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਵੀ ਜਿਹੜਾ ਵੀ ਜੀਵ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਯਾਦ ਕਰਦਾ, ਉਹਦਾ ਹਿਰਦਾ ਯਾਦ ਕਰਦਾ ਹੈ।
ਕਿ ਪੜ੍ਹਨਾ ਨਾ ਪੜ੍ਹਨਾ ਕੋਈ ਇਹਦਾ ਸੰਬੰਧ ਨਹੀਂ।
ਆਨੋ ਚਾਹੇ ਵਿਦਵਾਨ ਹੋਵੇ ਤੇ ਚਾਹੇ ਵਿਦਿਆਹੀਨ ਹੋਵੇ।
ਕਿ ਜਿਹੜੀ ਦੁਨਿਆਵੀ ਪੜ੍ਹਾਈ ਹੈ ਉਹਦੀ ਲੋੜ ਕੋਈ ਨਹੀਂ ਵੀ ਪੜ੍ਹਿਆ ਹੋਵੇ ਜਾਂ ਨਾ ਪੜ੍ਹਿਆ ਹੋਵੇ, ਕਿ Gurbani ਭਾਵੇਂ ਪੜ੍ਹੇ ਤੇ ਭਾਵੇਂ ਨਾ ਪੜ੍ਹੇ।
ਨਹੀਂ ਜੀ, ਜਿਹੜੀ ਗੱਲ ਪਹਿਲਾਂ ਚੱਲ ਰਹੀ ਆਪਾਂ ਨੂੰ ਪਹਿਲਾਂ ਫਾਈਨਲ ਕਰ ਲਈਏ ਨਾ। ਜੋ ਪ੍ਰਾਣੀ ਗੋਵਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਵੀ ਜਿਹੜਾ ਵੀ ਪਰਮਾ- ਪ੍ਰਾਣੀ ਹਿਰਦੇ ਦੇ ਨਾਲ ਪਰਮਾਤਮਾ ਨੂੰ ਯਾਦ ਕਰਦਾ ਹੈ।
ਹੂੰ।
ਹੁਣ ਤੂੰ ਆਂਦਾ ਵੀ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਜਾਂ ਅਸੀਂ ਬਾਣੀ ਪੜ੍ਹਦੇ ਹਾਂ।
ਹਾਂ, ਕਿਉਂਕਿ ਹੁਣ ਤਾਂ ਅਸੀਂ ਤਾਂ ਅਨਪੜ੍ਹਿਆ ਹੀ ਹੈ, ਪੜ੍ਹਿਆ ਤਾਂ ਅਸੀਂ ਹੈ ਨਹੀਂ, ਸਾਨੂੰ ਜਾਣਕਾਰੀ ਨਹੀਂ, ਇਹਦਾ ਮਤਲਬ ਅਸੀਂ ਕੁਛ ਨਹੀਂ ਪੜ੍ਹਿਆ।
ਅਸਲ ਨਾ ਪਰਮਗਤ ਕੇ ਉੱਚੀ ਆਤਮਿਕ ਅਵਸਥਾ। ਉੱਚੀ ਆਤਮਿਕ ਅਵਸਥਾ ਕੀ ਹੁੰਦੀ ਹੈ ਵੀ ਸਾਨੂੰ ਸੋਝੀ ਆ ਗਈ ਵੀ ਅਸੀਂ ਮੋਹ ਛੱਡਣਾ ਹੈ।
ਹੂੰ। ਅੱਛਾ।
ਉਹਦਾ ਮੋਹ ਮਾਇਆ ਕੇ ਸੰਗ ਨਾ ਲੇਪ, ਮਨ ਮੇ ਰਾਖੇ ਹਰ ਹਰ ਏਕ। ਮੋਹ ਮਾਇਆ ਕੇ ਸੰਗ ਨਾ ਲੇਪ,
ਇਹਦਾ ਕੀ ਮਤਲਬ ਹੈ?
ਵੀ ਉਹਦੇ ਨਾਲ ਅਟੈਚਮੈਂਟ ਨਹੀਂ ਕਰਨੀ।
ਤੇ ਮੋਹ ਤਾਂ ਫਿਰ ਆ ਹੀ ਜਾਂਦਾ ਹੁਣ ਸਾਰੇ ਘਰਦਿਆਂ ਦਾ ਵੀ ਆ ਜਾਂਦਾ, ਪੈਸੇ ਧੇਲੇ ਦਾ ਵੀ ਆ ਜਾਂਦਾ ਸਾਰਾ, ਫਿਰ ਮੋਹ ਕਿਵੇਂ ਚ
ਇਹ ਮੋਹ ਨੇ ਲਾਇਆ ਹੈ, ਇਹੀ ਭਰਮ ਹੈ।
ਲਾਇਆ
ਅਸੀਂ ਪੜ੍ਹਦੇ ਹਾਂ, ਇਹ ਤਨ ਮਾਇਆ ਪਾਇਆ ਪਿਆਰੇ ਲੀਤੜਾ ਲੱਭ ਰੰਗਾਏ। ਮਾਇਆ ਦੀ ਪਾ ਉਹਨੇ ਲਾਈ ਹੈ ਤੇ ਅਸੀਂ ਕਿਵੇਂ ਲਾਵਾਂਗੇ?
ਆ ਫਿਰ ਇੰਨੀਆਂ ਡੂੰਘੀਆਂ ਗੱਲਾਂ ਤਾਂ ਸਾਨੂੰ ਉੱਥੇ ਅੱਜ ਤੱਕ ਦੱਸੀਆਂ ਹੀ ਕਿਸੇ ਨੇ। ਸਾਨੂੰ ਤਾਂ ਕਹਿੰਦੇ ਰਹੇ ਵੀ ਉੱਥੇ ਇਸ਼ਨਾਨ ਕਰੋ ਤੇ ਸੇਵਾ ਚੱਕੋ, ਤਾਂ ਅਸੀਂ ਬੱਠਲ ਬੁੱਠਲ ਚੁੱਕਦੇ ਰਹੇ, ਬਿਲਡਿੰਗਾਂ ਬਣਦੀਆਂ ਸੀ ਜਾਂ ਲੰਗਰ ਛਕ ਕੇ ਆ ਜਾਈਦਾ।